ਜਿਹੜੀ ਸਾਡੀ ਪੱਗ ਹੈ, ਉਹਦੇ ਨਾਲ ਕਈ ਸਾਡੀਆਂ ਜ਼ਿੰਮੇਵਾਰੀਆਂ ਹੁੰਦੀਆਂ। ਸਿਰਫ ਉਹ ਇੱਕ ਕੱਪੜਾ ਨਹੀਂ ਹੈ, ਉਹ ਜ਼ਿੰਮੇਵਾਰੀਆਂ ਨੂੰ ਹੀ ਜਗਾਉਣ ਲਈ ਇੱਕ ਪ੍ਰੇਰਨਾ ਇਹ ਫਿਲਮ।
ਪੱਗ ਬੰਨਣ ਲਈ ਵੀ ਸਧਾਰਨ ਸਿਰ ਦੀ ਲੋੜ ਨਹੀਂ ਹੁੰਦੀ। ਜੇ ਗੁਰੂਆਂ ਨੇ ਦਿੱਤੀ ਹੋਈ ਪੱਗ ਬਹੁਤ ਪਵਿੱਤਰ ਆ, ਬਹੁਤ ਉੱਚਾ ਦਰਜਾ ਰੱਖਦੀ ਹੈ, ਤਾਂ ਉਹਦੇ ਥੱਲੇ ਹੇਠਾਂ ਜਿਹੜਾ ਸਿਰ ਆ ਉਹ ਵੀ ਬਹੁਤ ਪਵਿੱਤਰ ਤੇ ਉੱਚ ਦਰਜੇ ਦਾ ਹੋਣਾ ਚਾਹੀਦਾ, ਤਾਂ ਹੀ ਅਸੀਂ ਉਸ ਤਾਜ ਨੂੰ ਜਿਹੜਾ ਗੁਰੂਆਂ ਦਾ ਬਖਸ਼ਿਆ ਹੋਇਆ ਉਹਦੇ ਉੱਤੇ ਟਿਕਾ ਸਕਦੇ।
ਇੱਕ ਜਜ਼ਬਾ ਵੀ ਹੋਣਾ ਚਾਹੀਦਾ ਸ਼ਾਇਦ ਇਨਸਾਨ ਦੇ ਵਿੱਚ।
ਇੱਕ ਜਜ਼ਬਾ ਹੋਣਾ ਚਾਹੀਦਾ, ਸਾਡੀ ਜਿਹੜੀ ਬੁੱਧੀ ਆ ਉਹ ਸਾਫ਼ ਸੁਥਰੀ ਹੋਣੀ ਚਾਹੀਦੀ ਹੈ, ਫਿਰ ਅਸੀਂ ਜਿਹੜਾ ਇਹ ਤਾਜ ਆਪਣੇ ਸਿਰਾਂ ਦੇ ਉੱਪਰ ਜਿਹੜਾ ਪਹਿਨ ਸਕਦੇ ਹਾਂ। ਫਿਲਮ ਦੇ ਵਿੱਚ ਵੀ ਅਸੀਂ ਇਹੀ ਦਿਖਾਇਆ ਕਿ ਜਦੋਂ ਵੀ ਦੁਨੀਆ ਦੇ ਕਿਤੇ ਜ਼ੁਲਮ ਹੋਇਆ, ਦੁਨੀਆ ਦੇ ਵਿੱਚ ਕਿਤੇ ਵੀ ਭੀੜ ਪਈ ਹੈ, ਤਾਂ ਜਿਹੜੇ ਪੰਜਾਬੀ ਨੇ ਜਾਂ ਸਿੱਖ ਕੌਮ ਹੈ ਉਹ ਹਮੇਸ਼ਾ ਅੱਗੇ ਆ ਕੇ ਖੜੀ ਹੈ, ਉਹਨਾਂ ਨੇ ਜ਼ੁਲਮ ਦਾ ਜਿਹੜਾ ਟਾਕਰਾ ਕੀਤਾ ਹੈ। ਪੰਜਾਬੀ ਲੋਕ ਆ ਜਿਹੜੇ ਸਰਦਾਰ ਆ ਖਾਸ ਕਰਕੇ ਜਿਹੜੇ, ਅਸੀਂ ਹਮੇਸ਼ਾ ਚੁਟਕਲਿਆਂ ਦਾ ਸ਼ਿਕਾਰ ਹੁੰਦੇ ਰਹੇ ਆ। ਲੋਕਾਂ ਨੂੰ ਇਸ ਤਰ੍ਹਾਂ ਲੱਗਦਾ ਕਿ ਪੰਜਾਬੀ ਤਾਂ ਹੈ ਹੀ ਚੁਟਕਲਿਆਂ ਵਾਸਤੇ ਨੇ, ਲੇਕਿਨ ਅਸੀਂ ਇਸ ਫਿਲਮ ਦੇ ਰਾਹੀਂ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਪੰਜਾਬੀ ਜਾਂ ਜਿਹੜੀ ਸਿੱਖ ਕੌਮ ਹੈ ਉਹ ਚੁਟਕਲਿਆਂ ਤੱਕ ਸੀਮਿਤ ਨਹੀਂ ਹੈਗੀ, ਉਹ ਚੁਟਕਲਿਆਂ ਲਈ ਨਹੀਂ ਹੈਗੀ, ਉਹਦੇ ਸਿਰ ਤੇ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਨੇ। ਉਹ ਜ਼ਿੰਮੇਵਾਰੀਆਂ ਨੂੰ ਅਸੀਂ ਇਸ ਫਿਲਮ ਰਾਹੀਂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ।
ਪਾਲੀ ਭੁਪਿੰਦਰ ਜੀ ਨਾਲ ਮੈਂ ਕਿਤੇ ਪੈਂਤੀ ਸਾਲ ਤੋਂ ਹੀ ਥੀਏਟਰ ਕਰਦਾ ਰਿਹਾ ਇਕੱਠੇ। ਥੀਏਟਰ ਦਾ ਆਰਟਿਸਟ ਹੈ, ਥੀਏਟਰ ਦਾ ਰਾਈਟਰ ਹੈ, ਡਾਇਰੈਕਟਰ ਹੈ। ਜਦੋਂ ਫਿਲਮ ਬਣਾਉਂਦਾ ਤਾਂ ਉਹਦਾ ਇੱਕ ਐਂਗਲ ਬੜਾ, ਸੋਚਣ ਦਾ ਐਂਗਲ ਬੜਾ ਵੱਖਰਾ ਹੁੰਦਾ। ਪੂਰੇ ਸੁਸਾਇਟੀ ਦੀਆਂ, ਚਾਹੇ ਉਹ ਪੰਜਾਬ ਦੀਆਂ, ਚਾਹੇ ਹਿੰਦੁਸਤਾਨ ਦੇ ਕਿਸੇ ਵੀ ਸੂਬੇ ਦੀਆਂ ਜਿੰਨੀਆਂ ਵੀ ਸਮੱਸਿਆਵਾਂ, ਚਾਹੇ ਉਹ ਪੋਲੀਟੀਕਲ ਨੇ, ਚਾਹੇ ਉਹ ਨਸ਼ੇ ਨਾਲ ਸੰਬੰਧਿਤ ਨੇ, ਚਾਹੇ ਉਹ ਟੈਰਰਿਸਟ ਦੀਆਂ, ਉਹਨਾਂ ਨੂੰ ਬੜੀ ਬਖੂਬੀ ਇੱਕ ਸੀਕੁਐਂਸ 'ਚ ਪਰੋ ਕੇ ਇਹਨਾਂ ਨੇ ਪੇਸ਼ ਕੀਤਾ ਹੈ ਤੇ ਇੱਕ ਸਿੰਬੋਲਿਕ ਦੇ ਤੌਰ ਤੇ ਔਰ ਇੱਕ ਪਾਵਰਫੁਲ ਜਿਹੜੀ ਸੋਚ ਲੈ ਕੇ ਆਏ ਆ। ਹਰੇਕ ਬੰਦੇ ਦੀ ਜ਼ਿੰਦਗੀ 'ਚ ਕੋਈ ਨਾ ਕੋਈ ਮੁਸੀਬਤ ਆਉਂਦੀ ਹੈ, ਚੋਟ ਲੱਗਦੀ ਹੈ, ਤਾਂ ਅਗਰ ਉਹ ਚੋਟ ਲਾ ਕੇ ਬੈਠ ਜੇ, ਘਰ ਬੈਠ ਜੇ, ਦਿਲ ਛੱਡ ਜੇ ਤਾਂ ਖਤਮ ਹੈ। ਲੇਕਿਨ ਜੇ ਉਸ ਨੂੰ ਚੈਲੰਜ ਕਬੂਲ ਕਰੇ ਤੇ ਉਸ ਦੇ ਨਾਲ ਜਿਸ ਤੇ Gurmukh ਨੇ ਕੀਤਾ ਤੇ ਅਖੀਰ ਦੇ ਵਿੱਚ ਪੋਜ਼ਿਟਿਵ ਜਿਹੜਾ ਰਿਜ਼ਲਟ ਮਿਲਦਾ। ਸਾਰਿਆਂ ਨੂੰ ਬੇਨਤੀ ਕਿ ਓ ਟੀ ਟੀ ਵਨ ਤੇ ਚੌਵੀ ਜਨਵਰੀ ਨੂੰ ਫਿਲਮ ਜ਼ਰੂਰ ਦੇਖੋ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨੀਸ਼ਾ, Rozana Spokesman ਤੁਸੀਂ ਦੇਖ ਰਹੇ ਹੋ। ਹੁਣੇ ਹੁਣੇ ਅਸੀਂ ਟ੍ਰੇਲਰ ਦੇਖ ਕੇ ਆਏ ਹਾਂ ਫਿਲਮ Gurmukh ਦਾ। ਉਮੀਦ ਕਰਦੇ ਹਾਂ ਥੋੜੇ ਸਮੇਂ ਤੱਕ ਤੁਸੀਂ ਵੀ ਦੇਖ ਲੈਣਾ ਤੇ ਤੁਹਾਨੂੰ ਵੀ ਚੰਗਾ ਲੱਗਣ ਵਾਲਾ, ਕਿਉਂਕਿ ਸਾਰਿਆਂ ਨੂੰ ਆਪਣਾਪਨ ਲੱਗੂਗਾ ਇਸ ਦੇ ਵਿੱਚ। ਸੋ ਜੀ, ਮੂਵੀ ਦੇ ਵਿੱਚ ਜਿਨ੍ਹਾਂ ਨੇ ਕੰਮ ਕੀਤਾ, ਸਪੋਰਟਿੰਗ ਕਾਸਟ ਸਾਡੇ ਨਾਲ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਸਰ ਤੁਹਾਡਾ?
Happy Prince.
Happy Prince.
ਰੰਗ ਹਰਜਿੰਦਰ।
ਰੰਗ ਹਰਜਿੰਦਰ, ਕੀ ਬਾਤ ਹੈ।
ਡਾਕਟਰ ਸੁਰਜੀਤ ਸਿੰਘ ਸਿੱਧੂ ਜੀ।
ਓਕੇ, ਡਾਕਟਰ ਜੀ, ਮਤਲਬ ਪੀ ਐਚ ਡੀ ਕੀਤੀ ਹੈ ਸਰ ਇਹਨੇ ਜੀ? ਕਾਹਦੇ 'ਚ ਕੀਤੀ ਹੈ?
ਮੈਂ ਐਜੂਕੇਸ਼ਨ ਸੀ।
ਠੀਕ ਹੈ ਜੀ, ਠੀਕ ਹੈ। ਬਹੁਤ ਬਹੁਤ ਸਵਾਗਤ ਹੈ ਜੀ ਤਿੰਨਾਂ ਦਾ Rozana Spokesman ਤੇ, ਐਂਡ ਬਹੁਤ ਬਹੁਤ ਮੁਬਾਰਕਾਂ ਜੀ। ਬਹੁਤ ਪਿਆਰਾ ਟ੍ਰੇਲਰ ਆ ਫਿਲਮ ਦਾ ਦੇਖਿਆ। ਐਂਡ ਸਭ ਤੋਂ ਪਹਿਲਾਂ ਤਾਂ ਮੈਂ ਇਹ ਪੁੱਛਣਾ ਚਾਹਾਂਗੀ, ਕਿਉਂਕਿ ਜਦੋਂ ਸਾਨੂੰ ਚੀਜ਼ਾਂ ਸਮਝ ਆਉਂਦੀਆਂ ਨਾ ਇੱਕ ਸਮੇਂ ਤੇ ਜਾ ਕੇ, ਸ਼ਾਇਦ ਅਸੀਂ ਬਹੁਤ ਕੁਝ ਗਵਾ ਲਿਆ ਹੁੰਦਾ ਆਪਣੀ ਜ਼ਿੰਦਗੀ ਦੇ ਵਿੱਚ। ਸੋ ਇਹ ਕਿਤੇ ਨਾ ਕਿਤੇ ਸਾਨੂੰ ਉਸ ਚੀਜ਼ ਨਾਲ ਜੋੜਦੀ ਆ ਫਿਲਮ, ਮਤਲਬ ਕਿ ਟ੍ਰੇਲਰ ਤੋਂ ਜਿੰਨਾ ਕੁ ਸਾਨੂੰ ਪਤਾ ਲੱਗਿਆ। ਸੋ ਤੁਸੀਂ ਆਪਣਾ ਆਪਣਾ ਐਕਸਪੀਰੀਅੰਸ ਸਾਡੇ ਨਾਲ ਜ਼ਰੂਰ ਸਾਂਝਾ ਕਰੋ ਕਿ ਤੁਹਾਨੂੰ ਕਿਵੇਂ ਦਾ ਲੱਗਿਆ ਐਂਡ ਕੀ ਕੀ ਸਿੱਖਣ ਤੋਂ ਮਿਲਿਆ। ਇੱਕ ਤਜਰਬਾ ਲੈ ਕੇ ਜਾਂਦੇ ਹਾਂ ਹਮੇਸ਼ਾ ਅਸੀਂ ਇੱਕ ਜਦੋਂ ਵੀ ਫਿਲਮ ਸ਼ੂਟ ਕਰਦੇ ਹਾਂ।
ਪਹਿਲਾਂ ਤਾਂ ਪਾਲੀ ਭੁਪਿੰਦਰ ਸਰ, ਜਦੋਂ ਤੋਂ ਅਸੀਂ ਰੰਗਮੰਚ ਨਾਲ ਜੁੜੇ ਹੋਏ ਹਾਂ, ਉਹ ਇੱਕ ਨਾਮ ਹੀ ਸਾਡੇ ਲਈ ਬਹੁਤ ਵੱਡਾ। ਉਹਨਾਂ ਨਾਲ ਕੰਮ ਕਰਨਾ ਇੱਕ ਵੱਡੀ ਗੱਲ ਹੈ ਤੇ ਉਹ ਬਹੁਤ ਸੂਝਵਾਨ ਤੇ ਇੱਕ ਮੰਝੇ ਹੋਏ ਕਲਾਕਾਰਾਂ ਦੀ ਉਹਨਾਂ ਨੂੰ ਪਹਿਚਾਣ ਹੈ। ਉਹਨਾਂ ਨਾਲ ਕੰਮ ਕਰਨਾ ਇੱਕ ਸੁਪਨਾ ਸੀ ਜੋ ਪੂਰਾ ਹੋਇਆ ਤੇ ਬਹੁਤ ਅੱਛਾ ਐਕਸਪੀਰੀਅੰਸ ਰਿਹਾ ਇਸ ਫਿਲਮ ਦੌਰਾਨ। ਬਹੁਤ ਅੱਛਾ ਟਰੀਟਮੈਂਟ ਰਿਹਾ ਐਕਟਰਾਂ ਨੂੰ ਲੈ ਕੇ ਜਾਂ ਪੂਰੀ ਜਿੰਨਾ ਕਰੂ ਸੀ ਉਸ ਨੂੰ ਲੈ ਕੇ, ਤਾਂ ਬਹੁਤ ਮਜ਼ਾ ਆਇਆ, ਬਹੁਤ ਕੁਝ ਸਿੱਖਣ ਨੂੰ ਮਿਲਿਆ। ਤੇ ਬੇਸਿਕਲੀ ਉਹ ਫਿਲਮ ਇਸੇ ਬਾਰੇ ਹੈ ਕਿ ਜਿਹੜੀ ਸਾਡੀ ਪੱਗ ਹੈ, ਉਹਦੇ ਨਾਲ ਕਈ ਸਾਡੀਆਂ ਜ਼ਿੰਮੇਵਾਰੀਆਂ ਹੁੰਦੀਆਂ, ਸਿਰਫ ਉਹ ਇੱਕ ਕੱਪੜਾ ਨਹੀਂ ਹੈ। ਤਾਂ ਉਹ ਜ਼ਿੰਮੇਵਾਰੀਆਂ ਨੂੰ ਹੀ ਜਗਾਉਣ ਲਈ ਇੱਕ ਪ੍ਰੇਰਨਾ ਇਹ ਫਿਲਮ ਕਹਿ ਸਕਦੇ ਹੋ। ਤਾਂ ਜ਼ਰੂਰ ਦੇਖੋ ਕੇਬਲ ਵਨ ਤੇ ਇਹ ਫਿਲਮ ਚੌਵੀ ਜਨਵਰੀ ਨੂੰ।
ਜੀ Thank you ਜੀ।
ਜੀ।
ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੀ Gurmukh ਦੀ ਟੀਮ ਨੂੰ ਵਧਾਈ ਦੇਣਾ ਚਾਹੁੰਦਾ ਜਿਨ੍ਹਾਂ ਨੇ ਐਡਾ ਵੱਡਾ ਪ੍ਰੋਜੈਕਟ ਹੈ ਜਿਹੜਾ ਉਹ ਲੋਕਾਂ ਦੇ ਸਨਮੁਖ ਕੀਤਾ ਹੈ। ਜਿਵੇਂ ਭਾਜੀ ਹੋਰਾਂ ਨੇ ਵੀ ਦੱਸਿਆ ਸੀਗਾ ਉੱਥੇ ਕਿ ਸਾਡੇ ਇਸ ਦਾ ਥੀਮ ਹੈ ਜਿਹੜਾ ਉਹ ਇੱਕ ਟੈਗਲਾਈਨ ਤੇ ਹੈ ਕਿ ਪੱਗ ਸਿਰਫ ਸੱਤ ਮੀਟਰ ਦਾ ਕੱਪੜਾ ਨਹੀਂ ਹੁੰਦੀ, ਉਹਦੇ ਨਾਲ ਸਾਡੀਆਂ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ। ਸੋ ਸਾਡੇ ਸਿੱਖ ਧਰਮ ਦੇ ਵਿੱਚ ਕਹਿ ਲਓ ਜਾਂ ਪੰਜਾਬੀ ਪੰਜਾਬੀਅਤ ਦੇ ਵਿੱਚ ਕਹਿ ਲਓ, ਪੱਗ ਦਾ ਇੱਕ ਬਹੁਤ ਵੱਡਾ ਰੋਲ ਹੈ। ਭਾਵ ਕਿ ਪੱਗ ਬੰਨ੍ਹਣ ਦੇ ਨਾਲ ਸਾਡੀਆਂ ਜ਼ਿੰਮੇਵਾਰੀਆਂ ਵੱਧ ਜਾਂਦੀਆਂ। ਜਿਵੇਂ ਪੱਗ, ਇੱਕ ਹੋਰ ਗੱਲ ਕਿ ਪੱਗ ਬੰਨ੍ਹਣ ਲਈ ਵੀ ਸਧਾਰਨ ਸਿਰ ਦੀ ਲੋੜ ਨਹੀਂ ਹੁੰਦੀ। ਸਾਡਾ ਸਿਰ ਆ ਜਿਹੜਾ, ਜੇ ਗੁਰੂਆਂ ਨੇ ਦਿੱਤੀ ਹੋਈ ਪੱਗ ਬਹੁਤ ਪਵਿੱਤਰ ਆ, ਬਹੁਤ ਉੱਚਾ ਦਰਜਾ ਰੱਖਦੀ ਹੈ, ਤਾਂ ਉਹਦੇ ਥੱਲੇ ਹੇਠਾਂ ਜਿਹੜਾ ਸਿਰ ਆ ਉਹ ਵੀ ਬਹੁਤ ਪਵਿੱਤਰ ਤੇ ਉੱਚ ਦਰਜੇ ਦਾ ਹੋਣਾ ਚਾਹੀਦਾ, ਤਾਂ ਹੀ ਅਸੀਂ ਉਸ ਤਾਜ ਨੂੰ ਜਿਹੜਾ ਗੁਰੂਆਂ ਦਾ ਬਖਸ਼ਿਆ ਹੋਇਆ ਉਹਦੇ ਉੱਤੇ ਟਿਕਾ ਸਕਦੇ।
ਇੱਕ ਜਜ਼ਬਾ ਵੀ ਹੋਣਾ ਚਾਹੀਦਾ ਸ਼ਾਇਦ ਇਨਸਾਨ ਦੇ ਵਿੱਚ, ਹੈ ਨਾ ਜੀ?
ਇੱਕ ਜਜ਼ਬਾ ਹੋਣਾ ਚਾਹੀਦਾ। ਹਾਂ, ਜਜ਼ਬਾ ਹੋਣਾ ਚਾਹੀਦਾ, ਭਾਵ ਕਿ ਅਸੀਂ ਅੰਦਰੋਂ ਸਾਡੀ ਜਿਹੜੀ ਬੁੱਧੀ ਆ ਉਹ ਸਾਫ਼ ਸੁਥਰੀ ਹੋਣੀ ਚਾਹੀਦੀ ਹੈ, ਫਿਰ ਅਸੀਂ ਜਿਹੜਾ ਇਹ ਤਾਜ ਆਪਣੇ ਸਿਰਾਂ ਦੇ ਉੱਪਰ ਜਿਹੜਾ ਪਹਿਨ ਸਕਦੇ ਹਾਂ। ਸੋ ਫਿਲਮ ਦੇ ਵਿੱਚ ਵੀ ਅਸੀਂ ਇਹੀ ਦਿਖਾਇਆ ਕਿ ਜਦੋਂ ਵੀ ਦੁਨੀਆ ਦੇ ਕਿਤੇ ਜ਼ੁਲਮ ਹੋਇਆ, ਦੁਨੀਆ ਦੇ ਵਿੱਚ ਕਿਤੇ ਵੀ ਭੀੜ ਪਈ ਹੈ, ਤਾਂ ਜਿਹੜੇ ਪੰਜਾਬੀ ਨੇ ਜਾਂ ਸਿੱਖ ਕੌਮ ਹੈ ਉਹ ਹਮੇਸ਼ਾ ਅੱਗੇ ਆ ਕੇ ਖੜੀ ਹੈ, ਉਹਨਾਂ ਨੇ ਜ਼ੁਲਮ ਦਾ ਜਿਹੜਾ ਟਾਕਰਾ ਕੀਤਾ ਹੈ। ਤੇ ਅਸੀਂ ਇਸ ਫਿਲਮ ਦੇ ਰਾਹੀਂ ਇਹੀ ਸੋਚ ਲੈ ਕੇ ਅੱਗੇ ਆਏ ਹਾਂ। ਸੋ ਜਿਹੜੀ ਟੀਮ ਹੈ ਪੂਰੀ, ਜਿਹਦੇ ਵਿੱਚ ਪਾਲੀ ਭੁਪਿੰਦਰ ਸਿੰਘ ਹੋਰਾਂ ਨੇ ਫਿਲਮ ਲਿਖੀ ਹੈ, ਉਹਨਾਂ ਨੇ ਡਾਇਰੈਕਟ ਕੀਤੀ ਹੈ, ਕੁਲਜਿੰਦਰ ਭਾਜੀ ਹੋਰਾਂ ਨੇ ਮੇਨ ਕਿਰਦਾਰ ਨਿਭਾਇਆ ਹੈ, ਤੇ ਹੁਣ ਕੇਬਲ ਵਨ ਨੂੰ ਆਪਣੇ O T T platform ਦੇ ਉੱਪਰ ਰਿਲੀਜ਼ ਕਰਨ ਜਾ ਰਹੀ ਹੈ। ਸੋ ਸਾਰਿਆਂ ਦਾ ਇਹ ਬਹੁਤ ਵੱਡਾ ਉਪਰਾਲਾ। ਮੈਨੂੰ ਲੱਗਦਾ ਕਿ ਇਸ ਤੋਂ ਵੱਡੀ ਫਿਲਮ ਸਾਡੇ ਸਿੱਖ ਧਰਮ ਦੇ ਵਿੱਚ ਜਾਂ ਸਿੱਖ ਇਤਿਹਾਸ ਦੇ ਵਿੱਚ ਜਾਂ ਸਾਡੀ ਸਿੱਖਾਂ ਦੀ, ਪੰਜਾਬੀਆਂ ਦੀ ਗੱਲ ਕਰਨ ਵਾਲੀ ਨਹੀਂ ਕੋਈ ਹੋਏਗੀ। ਆਮ ਤੌਰ ਤੇ ਨਾ ਇੱਕ ਗੱਲ ਹੋਰ ਹੈ, ਅਸੀਂ ਹਮੇਸ਼ਾ ਪੰਜਾਬੀ ਲੋਕ ਆ ਜਿਹੜੇ ਸਰਦਾਰ ਆ ਖਾਸ ਕਰਕੇ ਜਿਹੜੇ, ਅਸੀਂ ਹਮੇਸ਼ਾ ਚੁਟਕਲਿਆਂ ਦਾ ਸ਼ਿਕਾਰ ਹੁੰਦੇ ਰਹੇ ਆ। ਲੋਕਾਂ ਨੂੰ ਇਸ ਤਰ੍ਹਾਂ ਲੱਗਦਾ ਕਿ ਪੰਜਾਬੀ ਤਾਂ ਹੈ ਹੀ ਚੁਟਕਲਿਆਂ ਵਾਸਤੇ ਨੇ, ਲੇਕਿਨ ਅਸੀਂ ਇਸ ਫਿਲਮ ਦੇ ਰਾਹੀਂ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਪੰਜਾਬੀ ਜਾਂ ਜਿਹੜੀ ਸਿੱਖ ਕੌਮ ਹੈ ਉਹ ਚੁਟਕਲਿਆਂ ਤੱਕ ਸੀਮਿਤ ਨਹੀਂ ਹੈਗੀ, ਉਹ ਚੁਟਕਲਿਆਂ ਲਈ ਨਹੀਂ ਹੈਗੀ, ਉਹਦੇ ਸਿਰ ਤੇ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਨੇ। ਉਹ ਜ਼ਿੰਮੇਵਾਰੀਆਂ ਨੂੰ ਅਸੀਂ ਇਸ ਫਿਲਮ ਰਾਹੀਂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਤੁਸੀਂ ਸਾਰੇ ਜੁੜੇ ਰਹਿਣਾ ਸਾਡੇ ਨਾਲ, ਚੌਵੀ ਤਰੀਕ ਨੂੰ ਕੇਬਲ ਵਨ ਤੇ ਇਸ ਫਿਲਮ ਨੂੰ ਦੇਖਦੇ ਹਾਂ, ਫਿਰ ਅੱਗੇ ਸਾਰੀਆਂ ਗੱਲਾਂ ਬਾਤਾਂ ਕਰਾਂਗੇ। Thank you.
ਜੀ, ਮੈਂ ਸਰ ਤੁਹਾਡੇ ਵੱਲ ਵੀ ਆਵਾਂਗੀ, ਬਟ ਤੁਹਾਡੀ ਗੱਲ ਤੇ ਮੈਂ ਇੱਕ ਚੀਜ਼ ਕਹਿਣਾ ਚਾਹਾਂਗੀ। ਇੱਕ ਪੰਜਾਬੀ ਨੂੰ ਪੰਜਾਬੀ ਹੋਣ ਦਾ ਬੜਾ ਮਾਣ ਹੁੰਦਾ ਤੇ ਮੈਂ ਵੀ ਉਹਨਾਂ ਚੋਂ ਇੱਕ ਆ। ਬਹੁਤ ਸਾਰੇ ਲੋਕਾਂ ਨੂੰ ਲੱਗਦਾ ਹੈ ਕਿ ਸਿਰਫ ਇਹ ਕਾਮੇਡੀ ਫਿਲਮਾਂ ਹੀ ਬਣਾ ਸਕਦੇ ਆ। ਕਾਮੇਡੀ ਫਿਲਮਾਂ ਸਾਡਾ ਪੰਜਾਬ ਬਣਾ ਸਕਦਾ ਤੇ ਉਹਦੇ ਵਿੱਚ ਪਰਫੈਕਟ ਵੀ ਹੈਗੇ ਆ ਅਸੀਂ, ਤੇ ਸਾਡੇ ਕੋਲ ਇਤਿਹਾਸ ਵੀ ਬਹੁਤ ਆ, ਸਾਡੇ ਕੋਲ ਸਾਡੇ ਆਪਣੇ ਰੀਤੀ ਰਿਵਾਜ ਵੀ ਬਹੁਤ ਆ, ਅਸੀਂ ਉਹਨਾਂ ਨੂੰ ਵੀ ਫੋਲੋ ਕਰਦੇ ਆ। ਸੋ ਇਤਿਹਾਸ ਨਾਲ ਜੁੜੀਆਂ ਹੁਣ ਫਿਲਮਾਂ ਆ ਰਹੀਆਂ, ਕਾਬਿਲੇ ਤਾਰੀਫ, ਐਂਡ ਸਾਰੇ ਉਸ ਚੀਜ਼ ਦੇ ਵਿੱਚ ਇਨੀਸ਼ੀਏਟ ਕਰ ਵੀ ਰਹੇ ਆ। ਬੜੀ ਚੀਜ਼ ਕਹਿਣਾ ਚਾਹਾਂਗੀ ਕਿ ਕਾਮੇਡੀ ਵੀ ਹਰ ਇੱਕ ਤੇ ਨਹੀਂ ਜੱਚਦੀ, ਹੈ ਨਾ? ਬਾਕੀ ਜੇ ਸਾਊਥ ਦੀ ਗੱਲ ਕਰੀਏ, ਲਾਈਕ ਬਾਲੀਵੁੱਡ ਦੀ ਗੱਲ ਕਰੀਏ, ਜੋ ਅਸੀਂ ਪੰਜਾਬ ਦੇ ਵਿੱਚ ਕਰ ਸਕਦੇ ਹਾਂ ਉਹ ਸਾਡੇ ਪੰਜਾਬੀ ਹੀ ਕਰ ਸਕਦੇ ਆ, right? So thank you so much sir ਜੀ। ਤੁਸੀਂ ਕੀ ਕਹਿਣਾ ਚਾਹੋਗੇ?
ਮੈਨੂੰ ਮੈਂ ਤਾਂ ਕਹਿਣਾ ਚਾਹੁੰਦਾ, ਪਾਲੀ ਭੁਪਿੰਦਰ ਜੀ ਨਾਲ ਮੈਂ ਕਿਤੇ ਪੈਂਤੀ ਸਾਲ ਤੋਂ ਹੀ ਥੀਏਟਰ ਕਰਦਾ ਆ ਰਿਹਾ ਇਕੱਠੇ।
ਤੇ ਲੇਕਿਨ ਜੇ ਉਹ ਥੀਏਟਰ ਦਾ ਆਰਟਿਸਟ ਹੈ, ਥੀਏਟਰ ਦਾ ਰਾਈਟਰ ਹੈ, ਡਾਇਰੈਕਟਰ ਹੈ, ਜਦੋਂ ਫਿਲਮ ਬਣਾਉਂਦਾ ਤਾਂ ਉਹਦਾ ਇੱਕ ਐਂਗਲ ਬੜਾ, ਸੋਚਣ ਦਾ ਐਂਗਲ ਬੜਾ ਵੱਖਰਾ ਹੁੰਦਾ। ਨੋ ਡਾਊਟ ਇਹਨੂੰ ਜੇ ਅਸੀਂ ਪੱਗ ਨੂੰ ਹਾਈਲਾਈਟ ਕੀਤਾ ਹੈ, ਸਿੱਖ ਦਾ ਕਰੈਕਟਰ ਅੱਗੇ ਲੈ ਕੇ ਆਂਦਾ, ਲੇਕਿਨ ਉਹਦੇ ਥਰੂ ਪੂਰੇ ਸੁਸਾਇਟੀ ਦੀਆਂ, ਚਾਹੇ ਉਹ ਪੰਜਾਬ ਦੀਆਂ, ਚਾਹੇ ਹਿੰਦੁਸਤਾਨ ਦੇ ਕਿਸੇ ਵੀ ਸੂਬੇ ਦੀਆਂ ਜਿੰਨੀਆਂ ਵੀ ਸਮੱਸਿਆਵਾਂ, ਚਾਹੇ ਉਹ ਪੋਲੀਟੀਕਲ ਨੇ, ਚਾਹੇ ਉਹ ਨਸ਼ੇ ਨਾਲ ਸੰਬੰਧਿਤ ਨੇ, ਚਾਹੇ ਉਹ ਟੈਰਰਿਸਟ ਦੀਆਂ, ਉਹਨਾਂ ਨੂੰ ਬੜੀ ਬਖੂਬੀ ਇੱਕ ਸੀਕੁਐਂਸ 'ਚ ਪਰੋ ਕੇ ਇਹਨਾਂ ਨੇ ਪੇਸ਼ ਕੀਤਾ ਹੈ ਤੇ ਇੱਕ ਸਿੰਬੋਲਿਕ ਦੇ ਤੌਰ ਤੇ ਔਰ ਇੱਕ ਪਾਵਰਫੁਲ ਜਿਹੜੀ ਸੋਚ ਲੈ ਕੇ ਆਏ ਆ ਵੀ ਜਦੋਂ ਵੀ ਮੁਸੀਬਤਾਂ ਆਉਂਦੀਆਂ, ਅਗਰ ਮੁਸੀਬਤਾਂ ਅੱਗੇ ਤੁਸੀਂ ਹਾਰ ਜਾਂਦੇ ਹੋ ਤਾਂ ਫਿਰ ਤੁਸੀਂ ਕਦੇ ਜ਼ਿੰਦਗੀ 'ਚ ਸਫਲ ਨਹੀਂ ਹੁੰਦੇ। ਹਰੇਕ ਬੰਦੇ ਦੀ ਜ਼ਿੰਦਗੀ 'ਚ ਕੋਈ ਨਾ ਕੋਈ ਮੁਸੀਬਤ ਆਉਂਦੀ ਹੈ, ਚੋਟ ਲੱਗਦੀ ਹੈ, ਤਾਂ ਅਗਰ ਤੋਂ ਚੋਟ ਲਾ ਕੇ ਬੈਠ ਜੇ, ਘਰ ਬੈਠ ਜੇ, ਦਿਲ ਛੱਡ ਜੇ ਤਾਂ ਖਤਮ ਹੈ। ਲੇਕਿਨ ਜੇ ਉਸ ਨੂੰ ਚੈਲੰਜ ਕਬੂਲ ਕਰੇ ਤੇ ਉਸ ਦੇ ਨਾਲ ਜਿਸ ਤਰ੍ਹਾਂ ਜੇ Gurmukh ਨੇ ਕੀਤਾ ਤੇ ਅਖੀਰ ਦੇ ਵਿੱਚ ਪੋਜ਼ਿਟਿਵ ਜਿਹੜਾ ਰਿਜ਼ਲਟ ਮਿਲਦਾ ਹੈ। ਤੇ ਮੈਂ ਸੋਚਦਾ ਵੀ ਪਾਲੀ ਜੀ ਨੇ ਬੜਾ ਇੱਕ ਸਿੰਬੋਲਿਕ ਤਰੀਕੇ ਦੇ ਨਾਲ ਪੱਗ ਨੂੰ ਇੱਕ ਮੇਨ ਲੈ ਕੇ, ਸਰਦਾਰ ਦੇ ਕਰੈਕਟਰ ਨੂੰ ਮੇਨ ਲੈ ਕੇ, ਔਰ ਜਿਸ ਤਰ੍ਹਾਂ ਰੰਗ ਜੀ ਨੇ ਕਿਹਾ ਕਿ ਸਰਦਾਰਾਂ ਦੇ ਚੁਟਕਲੇ ਹੀ ਬਣਦੇ ਜਾਂ ਸਰਦਾਰ ਕਮੇਡੀ ਫਿਲਮਾਂ ਹੀ ਬਣਾਉਂਦੇ ਆ, ਉਹ ਗੱਲ ਨਹੀਂ ਹੈ ਵੀ ਬੜਾ ਵੱਡਾ ਸੋਚ ਹੈ ਇੱਕ ਸਿੱਖ ਕਮਿਊਨਿਟੀ ਦੀ। ਸਾਡੀ ਜੋ ਅ, ਗੁਰੂ ਨਾਨਕ ਪਾਤਸ਼ਾਹ ਦੀ ਸੋਚ ਹੈ, ਉਹਦੇ ਤੇ ਚੱਲਣ ਵਾਲੇ, ਚਾਹੇ ਉਹ ਸਿੱਖ ਹੈ, ਚਾਹੇ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਈਸਾਈ ਹੈ, ਜੋ ਉਸ ਵਿਚਾਰਧਾਰਾ ਨੂੰ ਅਪਣਾਉਂਦੇ ਨੇ ਉਹ ਜ਼ਿੰਦਗੀ 'ਚ ਕਦੇ ਮਾਰ ਨਹੀਂ ਖਾਂਦੇ। ਤੇ ਮੈਂ ਕਹਿੰਦਾ ਪਾਲੀ ਜੀ ਬਹੁਤ ਵਧਾਈ ਦੇ ਪਾਤਰ ਨੇ ਔਰ ਸਾਰਿਆਂ ਨੂੰ ਬੇਨਤੀ ਕਿ O T T one ਤੇ ਚੌਵੀ ਜਨਵਰੀ ਨੂੰ ਫਿਲਮ ਜ਼ਰੂਰ ਦੇਖੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
Thank you, thank you so much, thank you.